ਅੰਡਰ ਏਜ ਡਰਾਈਵਰ, ਬੁਲਟ ਦੇ ਪਟਾਕੇ ਮਰਵਾਉਣ ਵਾਲੇ ਅਤੇ ਟ੍ਰਿਪਲਿੰਗ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ। ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਵਾਉਣ ਵਾਸਤੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਨਾਕੇ ਲਗਾਏ ਜਾ ਰਹੇ ਨੇ ਅਤੇ ਉਹਨਾਂ ਦੇ ਨਾਲੋਂ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ। ਹੋਲੀ ਦੇ ਤਿਉਹਾਰ ਤੇ ਹੁੱਲੜਬਾਜ਼ੀ ਕਰਨ ਵਾਲਿਆਂ ਅਤੇ ਟ੍ਰਿਪਲ ਰਾਈਡਿੰਗ ਕਰਨ ਵਾਲਿਆਂ ਤੇ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ ਹੈ ਅਤੇ ਨਾਲ ਹੀ ਘੱਟ ਉਮਰ ਦੇ ਡਰਾਈਵਰ, ਭਾਵ ਅੰਡਰ ਏਜ ਜਿਹੜੇ ਡਰਾਈਵਰ ਨੇ, ਜਿਹੜੇ ਦੁਪਹੀਆ ਵਾਹਨ ਚਲਾ ਰਹੇ ਨੇ, ਬੁਲਟਾਂ ਦੇ ਪਟਾਕੇ ਮਰਵਾ ਰਹੇ ਨੇ, ਉਹਨਾਂ ਮੋਟਰਸਾਈਕਲਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ ਅਤੇ ਕਿਸੇ ਦੀ ਸਿਫਾਰਿਸ਼ ਵੀ ਨਹੀਂ ਮੰਨੀ ਜਾ ਰਹੀ। ਟ੍ਰੈਫਿਕ ਪੁਲਿਸ ਦੇ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਲਗਾਤਾਰ ਸਕੂਲਾਂ ਵਿੱਚ ਆ ਕੇ ਛੋਟੀ ਉਮਰ ਦੇ ਬੱਚਿਆਂ ਨੂੰ ਵਾਹਨ ਨਾ ਚਲਾਏ ਜਾਣ ਦੀਆਂ ਹਦਾਇਤਾਂ ਵੀ ਦਿੱਤੀਆਂ ਜਾ ਚੁੱਕੀਆਂ ਨੇ, ਪਰ ਹੁਣ ਜੇਕਰ ਕੋਈ ਨਾਬਾਲਗ ਕਾਬੂ ਆਉਂਦਾ ਤਾਂ ਉਹਨਾਂ ਨੂੰ ਭਾਰੀ ਜੁਰਮਾਨਾ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਜੁਰਮਾਨਾ ਲਾਇਆ ਜਾਏਗਾ। ਇਹਦੇ ਨਾਲ ਹੀ ਬੁਲਟ ਮੋਟਰਸਾਈਕਲ ਦੇ ਜੋ ਪਟਾਕੇ ਮਰਵਾਏ ਜਾਂਦੇ ਆ, ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ ਹੈ ਜਾਂ ਫਿਰ ਉਹਨਾਂ ਦੇ ਮੋਟੇ ਚਲਾਨ ਵੀ ਕੱਟੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਅੱਜ ਸਕੂਲ ਲੜਕੀਆਂ ਦਾ ਉਹਨਾਂ ਦੇ ਬਾਹਰ ਨਾਕਾ ਲਗਾ ਕੇ ਰੱਖਿਆ ਗਿਆ ਅਤੇ ਦਸ ਦੇ ਕਰੀਬ ਉਹਨਾਂ ਦੇ ਵੱਲੋਂ ਚਲਾਨ ਕੱਟੇ ਗਏ ਅਤੇ ਚਾਰ ਮੋਟਰਸਾਈਕਲ ਜ਼ਬਤ ਵੀ ਕੀਤੇ ਗਏ।
ਟ੍ਰੈਫਿਕ ਪੁਲਿਸ ਜੀ ਆਪਣਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਰੋਜ਼ ਹੀ ਅਸੀਂ ਥਾਂ ਥਾਂ ਤੇ ਨਾਕੇ ਲਗਾਈ ਲਗਾਈਦਾ, ਜਿਹੜੇ ਟ੍ਰਿਪਲ ਸਵਾਰੀ ਵਿਦਆਊਟ ਨੰਬਰ ਤੇ ਪਟਾਕਾ ਸਲੈਂਸਰ ਤਾਂ ਜਿਹੜਾ ਅਸੀਂ ਇਹਨਾਂ ਨੂੰ ਬਾਉਂਡ ਕਰੀਦਾ। ਉਹ ਹਰ ਇੱਕ ਨੂੰ ਇਹ ਹੋਪ ਹੁੰਦੀ ਹੈ ਵੀ ਅਸੀਂ ਕਿਸੇ ਨਾਲ ਗੱਲ ਕਰਾ ਦਿਆਂਗੇ ਤੇ ਛੱਡ ਦੇਣਗੇ, ਪਰ ਅਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ, ਭਾਵੇਂ ਕੋਈ ਗੱਲ ਕਰੇ ਚਲੋ ਸੁਣ- ਸੁਣਨੀ ਵੀ ਪੈਂਦੀ ਹੈ। ਤੇ ਆਪਾਂ ਚਲਾਨ ਜਿਹੜਾ ਆ, ਜਿਹੜਾ ਬੰਦਾ ਗਲਤ ਹੈ ਉਹਦੀ ਚਲਾਨ ਕਰੀਦਾ ਹੀ ਕਰੀਦਾ।
ਅੱਜ ਕਿੰਨੇ ਬਾਉਂਡ ਕੀਤੇ ਗਏ ਆ?
ਅੱਜ ਜੀ ਅਹ, ਚਾਰ ਬਾਉਂਡ ਕੀਤੇ ਆ ਜੀ, ਚਾਰ ਅਸੀਂ ਅਹ, ਪਟਾਕਾ ਸਲੈਂਸਰ ਦੇ ਕੀਤੇ ਆ ਜੀ, ਇਹ ਇੱਕ ਅਸੀਂ ਅੰਡਰੇਜ ਦਾ ਕੀਤਾ ਹੈ ਜੀ। ਅਸੀਂ ਥਾਂ ਥਾਂ ਤੇ ਸੈਮੀਨਾਰ ਵੀ ਲਾਈਦਾ, ਸਕੂਲਾਂ 'ਚ ਵੀ ਲਾਈਦਾ, ਪਿੰਡਾਂ 'ਚ ਵੀ ਲਾਈਦਾ ਤੇ ਜਿਹੜਾ ਅੰਡਰੇਜ ਬੱਚਾ ਆ ਉਹ ਉਹਨਾਂ ਨੂੰ ਜਿਹੜੀ ਹੈ ਸ- ਆਪਣਾ ਪੱਚੀ ਸਾਲ ਅਹ, ਪ- ਅਹ, ਆਪਣਾ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਆ, ਤਿੰਨ ਸਾਲ ਦੀ ਮਾਂ ਪਿਓ ਨੂੰ ਕੈਦ ਹੋ ਸਕਦੀ ਹੈ, ਠੀਕ ਹੈ ਨੀ? ਉਹ ਉਹ ਜਿਹੜਾ ਇਹ ਨਾ ਚਲਾਣ, ਜੇ ਫਿਰ ਵੀ ਕੋਈ ਸਾਡੇ ਅਹ, ਦੇਖਣ ਚ ਆਉਂਦਾ ਹੈ ਜਿੱਦਾਂ ਤੁਹਾਡੇ ਸਾਹਮਣੇ ਹੀ, ਤੇ ਆਪਾਂ ਉਹਨਾਂ ਦਾ ਬਾਉਂਡ ਕਰੀਦਾ। ਇਹਨਾਂ ਨੂੰ ਮਤਲਬ ਸਖਤੀ ਨਾਲ ਪੇਸ਼ ਆਇਆ ਜਾਏਗਾ, ਜਿਹੜਾ ਨਹੀਂ ਹਟੇਗਾ ਇਹਨਾਂ ਨੂੰ ਸਮਝਾ ਕੇ ਤੇ ਬਥੇਰੀ ਵਾਰੀ ਵੇਖ ਲਿਆ। ਤੇ ਜਿਹੜਾ ਵੀ ਤਿੰਨ ਸਵਾਰੀ ਕੋਈ ਮਤਲਬ ਗਲਤ ਨੰਬਰ ਅਹ, ਜਿਹੜਾ ਆਂਦਾ ਆ ਅਹ, ਪਟਾਕਾ ਸਲੈਂਸਰ, ਤੇ ਉਹ ਸਾਰਿਆਂ ਦੇ ਅਸੀਂ ਚਲਾਨ ਜਿਹੜੇ ਆ ਕਰੀਦਾ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ?
ਮੈਸੇਜ ਇਹੋ ਹੀ ਆ ਸਾਡੇ ਅਹ, ਮਾਨਯੋਗ ਐਸਐਸਪੀ ਸ੍ਰੀ ਦਿੱਤਿਆ ਜੀ ਵੱਲੋਂ ਵੀ ਭਈ ਇਹਨਾਂ ਲੋਕਾਂ ਨੂੰ ਸਮਝਾਓ, ਤਾਂ ਜਿਹੜਾ ਨਹੀਂ ਹਟਦਾ ਫਿਰ ਉਹਨਾਂ ਦੇ ਚਲਾਨ ਜਿਹੜੇ ਸਖਤੀ ਨਾਲ ਕਰੋ। ਉਹਨਾਂ ਦੇ ਚਲਾਨ ਹੀ ਕਰੀਦਾ ਜੀ, ਵਾਰਨਿੰਗ ਇਹਨਾਂ ਨੂੰ ਸਮਝਾਈਦਾ, ਸਕੂਲਾਂ 'ਚ ਇਹਨਾਂ ਦੇ ਸੈਮੀਨਾਰ ਲਾ ਕੇ, ਪਿੰਡਾਂ 'ਚ ਸੈਮੀਨਾਰ ਲਾ ਕੇ, ਠੀਕ ਹੈ ਨੀ, ਥਾਂ ਥਾਂ ਤੇ ਬੋਰਡ ਲਗਾਏ ਗਏ ਆ ਤੇ ਉਹ ਸਾਰਾ ਇਹਨਾਂ ਨੂੰ ਦੱਸੀਦਾ, ਤੇ ਜਦੋਂ ਨਹੀਂ ਸਮਝਣ ਫਿਰ ਚਲਾਨ ਹੀ ਕਰੀਦਾ।